ਅਸੀਂ ਅੰਮ੍ਰਿਤਸਰ ਦੇ ਭਗਤਾਂ ਵਾਲੇ ਉਸ ਡੰਪ ਤੇ ਮੌਜੂਦ ਹਾਂ, ਜੋ ਕਿ ਅੰਮ੍ਰਿਤਸਰ ਦੇ ਗੁਰੂ ਨਗਰੀ ਦੇ ਉੱਤੇ ਇੱਕ ਵੱਡਾ ਦਾਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਸ ਦੀ ਸਮੈਲ ਜਿਹੜੀ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜੋ ਕਿ ਕੁਝ ਹੀ ਕਦਮਾਂ ਦੀ ਦੂਰੀ ਤੇ ਹੈ, ਉੱਥੇ ਪਹੁੰਚਦੀ ਹੋਈ ਨਜ਼ਰ ਆਉਂਦੀ ਹੈ।
ਆ ਤੁਸੀਂ ਦੇਖ ਸਕਦੇ ਹੋ ਉਰੇ ਕੀ ਹਾਲ ਇੱਥੇ ਡੰਪ 'ਚ ਹੈ। ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ, ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ, ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ। ਇੱਥੇ ਮੈਨੂੰ ਦੱਸੋ, ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ?
ਇਹ ਤਾਂ ਜੀ ਬਹੁਤ ਕਲੰਕ ਹੈ ਸਾਡੇ ਮੱਥੇ ਦੇ ਉੱਤੇ। ਮੈਂ ਕੇਜਰੀਵਾਲ ਸਾਹਿਬ ਜਦੋਂ ਪਹਿਲਾਂ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਅੰਮ੍ਰਿਤਸਰ ਨੂੰ ਦੇਣਾ, ਪਰ ਅਜੇ ਤੱਕ ਦਿੱਤਾ ਹੀ ਨਹੀਂ ਹੈ। ਉਹਨਾਂ ਦੀ ਸਰਕਾਰ ਹੈ।
ਜਾਣ ਬੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ, ਉਹਨਾਂ ਨੇ ਉਰੇ ਗੰਦ ਤਾਂ ਪਾਇਆ ਤਾਂ ਕਿ ਸੰਗਤਾਂ ਦੇ ਨੱਕ 'ਚ ਇਹ ਦਮ ਕਰੇ ਤੇ ਉਰੇ ਸੰਗਤ ਨਾ ਆਏ। ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ।
ਤੇ ਨਾਲ ਲੱਗਦਾ ਪਾਕਿਸਤਾਨ ਹੈ, ਜਦੋਂ ਸਾਡੇ ਜਥੇ ਉੱਥੇ ਧਾਰਮਿਕ ਜਾਂਦੇ ਹੈ, ਉਹਨਾਂ ਦੀਆਂ ਵੀ ਰਿਪੋਰਟਾਂ ਹੀ ਹੈਗੀਆਂ ਕਿ ਇਹ ਤਾਂ ਮੁਸ਼ਕਲ ਲਾਹੌਰ ਤੱਕ ਜਾਂਦਾ ਹੈ।
ਕੀ ਲੱਗਦਾ ਫੂਕ ਨਿਕਲ ਜਾਂਦੀ ਹੈ ਜਦੋਂ ਕੁਰਸੀ ਤੇ ਬੈਠੇ ਹੁੰਦੇ ਸੱਤੇ?
ਨਹੀਂ, ਉਹਨਾਂ ਦੀ ਫੂਕ ਨਹੀਂ ਨਿਕਲਦੀ। ਫੂਕ ਨਿਕਲਦੀ ਹੈ ਤੁਹਾਨੂੰ ਤੁਹਾਡੀ ਜਿਹੜੇ ਵੋਟਰ ਹੈਗੇ ਆ। ਤੁਸੀਂ ਫਿਰ ਵੋਟ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ? ਕਸੂਰ ਤਾਂ ਤੁਹਾਡਾ ਵੀ ਹੈ ਤੇ ਜਿਹੜੇ ਬੰਦੇ ਇੱਥੇ ਵਾਅਦੇ ਵੀ ਕਰਕੇ ਜਾਂਦੇ ਆ। ਉੱਥੋਂ ਦੇ ਕਮਿਸ਼ਨਰ ਸਾਹਿਬ ਨੂੰ ਮੈਂ ਗੱਲ ਕਰਨਾ ਚਾਹੁੰਦਾ ਸੀ ਕੱਲ੍ਹ, ਉਹਨਾਂ ਨੇ ਟੈਲੀਫੋਨ ਹੀ ਨਹੀਂ ਮੇਰਾ ਚੱਕਿਆ, ਜਦ ਕਿ ਉਹਨਾਂ ਨੂੰ ਪਤਾ ਸੀਗਾ ਕਿ ਮੈਂ ਟੈਲੀਫੋਨ ਕਰਨਾ ਚਾਹੁੰਦਾ। ਇਹਨਾਂ ਦਾ ਟੈਂਟ ਉੱਥੇ ਲਾਵਾਂਗੇ ਬਰਫ਼ ਦੇ ਵਿੱਚ। ਉਹ ਦੇਖੋ ਕਿੱਡੀ ਸੋਹਣੀ ਬਰਫ਼ ਹੈ। ਸ਼ਿਮਲੇ ਜਾਣਾ, ਡਲਹੌਜ਼ੀ ਜਾਣਾ, ਕਸ਼ਮੀਰ ਜਾਣਾ, ਇੱਥੇ ਹੀ ਇਹਨਾਂ ਦੇ ਬਣਾ ਦਾਂਗੇ।
ਇਹ ਤਾਂ ਜੀ ਉਰੇ ਮੋਰਚੇ ਲੱਗਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਲਾਨ ਕਰ ਰਹੀ ਹੈ ਉਰੇ ਮੋਰਚੇ ਲਾਉਣ ਦਾ। ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ, ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਹੈ। ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ।
ਪੰਜਾਬ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਨੇ ਤੇ ਸਭ ਤੋਂ ਵੱਡਾ ਮੁੱਦਾ ਅੰਮ੍ਰਿਤਸਰ ਦਾ ਭਗਤਾਂ ਵਾਲਾ ਡੰਪ ਜੋ ਹੈ ਉਹ ਮੰਨਿਆ ਜਾਂਦਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਇਸ ਭਗਤਾਂ ਵਾਲੇ ਡੰਪ ਨੂੰ ਲੈ ਕੇ ਬਹੁਤ ਸਿਆਸਤ ਜਿਹੜੀ ਹੈ ਉਹ ਗਰਮਾਉਂਦੀ ਹੋਈ ਨਜ਼ਰ ਆਈ। ਹਾਲਾਂਕਿ ਇਸ ਕਨਸਟੀਚੁਐਂਸੀ ਨੂੰ ਲੈ ਕੇ ਲਗਾਤਾਰ ਹੀ ਨਜ਼ਰਾਂ ਜਿਹੜੀਆਂ ਨੇ ਹਰ ਇੱਕ ਵਰਗ ਤੇ ਬਣਦੀਆਂ ਹੋਈਆਂ ਆਉਂਦੀਆਂ ਸਨ, ਲੇਕਿਨ ਜਿੱਦਾਂ ਹੀ ਇੱਥੇ ਜੋ ਸਿਆਸਤ ਹੈ ਕੁਝ ਬਦਲੀ, ਉਸ ਤੋਂ ਬਾਅਦ ਹੁਣ ਸਿਆਸਤ ਇੱਕ ਹੋਰ ਨਵਾਂ ਮੋੜ ਲੈਂਦੀ ਹੋਈ ਨਜ਼ਰ ਆ ਰਹੀ ਹੈ। ਅਸੀਂ ਅੰਮ੍ਰਿਤਸਰ ਦੇ ਭਗਤਾਂ ਵਾਲੇ ਉਸ ਡੰਪ ਤੇ ਮੌਜੂਦ ਹਾਂ, ਜੋ ਕਿ ਅੰਮ੍ਰਿਤਸਰ ਦੇ ਗੁਰੂ ਨਗਰੀ ਦੇ ਉੱਤੇ ਇੱਕ ਵੱਡਾ ਦਾਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਸ ਦੀ ਸਮੈਲ ਜਿਹੜੀ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜੋ ਕਿ ਕੁਝ ਹੀ ਕਦਮਾਂ ਦੀ ਦੂਰੀ ਤੇ ਹੈ, ਉੱਥੇ ਪਹੁੰਚਦੀ ਹੋਈ ਨਜ਼ਰ ਆਉਂਦੀ ਹੈ। ਤੇ ਇਸ ਨੂੰ ਲੈ ਕੇ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਵੱਡੇ ਵੱਡੇ ਜਿਹੜੇ ਮੋਰਚੇ ਸੀਗੇ ਉਹ ਵੀ ਲਗਾਏ ਗਏ ਸਨ। ਲੇਕਿਨ ਇਸ ਮੋਰਚਿਆਂ ਦੇ ਦੌਰਾਨ ਇੱਕ ਵੱਡਾ ਇੱਕ ਇਸ ਤਰ੍ਹਾਂ ਦਾ ਐਲਾਨ ਹੋਇਆ ਸੀ, ਜਿਸ ਵਿੱਚ ਇੰਦਰਬੀਰ ਸਿੰਘ ਬੁਲਾਰੀਆ ਵੱਲੋਂ ਆਪਣਾ ਅਸਤੀਫਾ ਜਿਹੜਾ ਸੀ ਅਕਾਲੀ ਦਲ ਤੋਂ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਕਾਂਗਰਸ ਵਿੱਚ ਸ਼ਾਮਿਲ ਹੋਇਆ ਗਿਆ ਸੀ ਤੇ ਨਾਲ ਹੀ ਉਸ ਵੇਲੇ ਵੀ ਵਾਅਦਾ ਕੀਤਾ ਗਿਆ ਸੀਗਾ ਕਿ ਇਸ ਡੰਪ ਨੂੰ ਜਿਹੜਾ ਸੀ ਉਹ ਦੂਰ ਕੀਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਵੀ ਵਾਅਦੇ ਜਿਹੜੇ ਸੀਗੇ ਉਹ ਸਿਰਫ ਹਵਾਈ ਨਜ਼ਰ ਆਏ, ਕਿਉਂਕਿ ਜਦੋਂ ਨਵਜੋਤ ਸਿੰਘ ਸਿੱਧੂ ਇੱਥੇ ਪਹੁੰਚੇ ਸਨ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਇਸ ਨੂੰ ਸੁੰਦਰ ਪਾਰਕ ਬਣਾਉਣ ਦੀ ਗੱਲ ਕਹੀ ਗਈ। ਉਸ ਤੋਂ ਬਾਅਦ ਇੰਦਰਬੀਰ ਸਿੰਘ ਨਿੱਜਰ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਇਸ ਕੂੜੇ ਦੇ ਡੰਪ ਨੂੰ ਜਦੋਂ ਉਹਨਾਂ ਦੀ ਸਰਕਾਰ ਬਣੇਗੀ ਤਾਂ ਸਭ ਤੋਂ ਪਹਿਲਾਂ ਇਸ ਨੂੰ ਦੂਰ ਕੀਤਾ ਜਾਵੇਗਾ, ਤਾਂ ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਲਈ ਇੱਕ ਐਗਜ਼ਾਮਪਲ ਸੈੱਟ ਕੀਤੀ ਜਾ ਸਕੇ ਕਿ ਇਹਦੀ ਸਮੈਲ ਜਿਹੜੀ ਆ ਉੱਥੇ ਤੱਕ ਨਾ ਪਹੁੰਚ ਸਕੇ। ਇਕੱਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੀ ਨਹੀਂ, ਇਹਦੇ ਨਾਲ ਨਾਲ ਦੁਰਗਿਆਣਾ ਮੰਦਿਰ ਅਤੇ ਹੋਰ ਵੀ ਕਈ ਇਸ ਤਰ੍ਹਾਂ ਦੀਆਂ ਧਾਰਮਿਕ ਜਗ੍ਹਾਵਾਂ ਨੇ ਜਿਸ ਉੱਤੇ ਇਸ ਦਾ ਗੰਦਗੀ ਦਾ ਜਿਹੜਾ ਸਮੈਲ ਜਿਹੜੀ ਹੈ ਉੱਥੇ ਤੱਕ ਪਹੁੰਚਦੀ ਹੈ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਇਸ ਡੰਪ ਤੇ ਅੱਗ ਲੱਗਦੀ ਹੈ ਤੇ ਇਸ ਦਾ ਗੰਦਗੀ ਵਾਲਾ ਧੂੰਆਂ ਜਿਹੜਾ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੋਨੇ ਉੱਤੇ ਜਾ ਕੇ ਡਿੱਗਦਾ ਹੈ, ਜਿਸ ਨਾਲ ਬਹੁਤ ਜ਼ਿਆਦਾ ਗੰਦਗੀ ਜਿਹੜੀ ਹੈ ਉਹ ਗੋਲਡ ਉੱਤੇ ਪੈਂਦੀ ਹੋਈ ਨਜ਼ਰ ਆਉਂਦੀ ਤੇ ਉਸ ਕਰਕੇ ਹੀ ਹਰ ਸਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਹੈ ਉਹ ਗੋਲਡ ਦੀ ਸਾਫ਼ ਸਫਾਈ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਅੱਜ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਅਤੇ ਉਹਨਾਂ ਦੇ ਪੁੱਤਰ ਇਮਾਨ ਸਿੰਘ ਮਾਨ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਜਾਇਜ਼ਾ ਲੈ ਰਹੇ ਨੇ ਤਾਂ ਜੋ ਕਿ ਜੋ ਚੋਣਾਂ ਦੇ ਵਿੱਚ ਵੱਡੇ ਵਾਅਦੇ ਕੀਤੇ ਜਾਂਦੇ ਨੇ ਉਸ ਨੂੰ ਲੈ ਕੇ ਜ਼ਰੂਰ ਜਿਹੜਾ ਹੈ ਸਵਾਲ ਚੁੱਕੇ ਜਾ ਸਕਣ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਪਹਾੜ ਦੇ ਜਿਹੜੇ ਗੰਦਗੀ ਦੇ ਪਹਾੜ ਨੇ ਉਸ ਉੱਤੇ ਤੁਹਾਨੂੰ ਕੁੱਤੇ ਜ਼ਰੂਰ ਨਜ਼ਰ ਆਉਂਦੇ ਹੋਣਗੇ, ਗੰਦਗੀ ਜਿਹੜੀ ਆ ਜ਼ਰੂਰ ਨਜ਼ਰ ਆਉਂਦੀ ਹੋਏਗੀ। ਲੇਕਿਨ ਕਿਤੇ ਨਾ ਕਿਤੇ ਇਹ ਚੁਣਾਵੀ ਮੁੱਦਾ ਜਿਹੜਾ ਹੈ ਉਹ ਜ਼ਰੂਰ ਜਿਹੜਾ ਇਹ ਜਿਹੜਾ ਮੁੱਦਾ ਹੈ ਲਗਾਤਾਰ ਹੀ ਭਖਦਾ ਹੋਇਆ ਨਜ਼ਰ ਆਉਂਦਾ ਰਿਹਾ। ਲੇਕਿਨ ਕਿਤੇ ਨਾ ਕਿਤੇ ਸਮਾਰਟ ਸਿਟੀ ਦਾ ਜਿਹੜਾ ਸੀਗਾ ਉਹ ਪ੍ਰੋਜੈਕਟ ਦੇ ਤਹਿਤ ਇਸ ਨੂੰ ਸਾਫ਼ ਸਫਾਈ ਕਰਨ ਦੀ ਗੱਲ ਜਿਹੜੀ ਸੀਗੀ ਉਹ ਵੀ ਕੀਤੀ ਜਾਂਦੀ ਰਹੀ ਹੈ। ਹਾਲਾਂਕਿ ਕੇਜਰੀਵਾਲ ਜੋ ਨੇ ਉਹਨਾਂ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਇਸ ਜਗ੍ਹਾ ਤੇ ਅੰਮ੍ਰਿਤਸਰ ਨੂੰ ਜਿਹੜਾ ਸੀਗਾ ਸਮਾਰਟ ਸਿਟੀ ਜਿਹੜੀ ਹੈ ਉਹ ਦਵਾਈ ਜਾਵੇਗੀ, ਤਾਂ ਜੋ ਕਿ ਇਸ ਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਸੈੱਟ ਕੀਤਾ ਜਾ ਸਕੇ ਕਿ ਅੰਮ੍ਰਿਤਸਰ ਸਿਟੀ ਕਿੰਨੀ ਸੋਹਣੀ ਹੈ। ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ ਅਤੇ ਸਿਮਰਨਜੀਤ ਸਿੰਘ ਮਾਨ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ।
ਠੀਕ ਹੈ।
ਇਮਾਨ ਜੀ, ਅੱਜ ਤੁਸੀਂ ਡੰਪ ਤੇ ਪਹੁੰਚੇ ਹੋ, ਬਹੁਤ ਵੱਡਾ ਮੁੱਦਾ ਆ, ਹਰ ਇਲੈਕਸ਼ਨ ਦੇ ਵਿੱਚ ਉਹ ਉੱਭਰਦਾ ਹੈ ਲੇਕਿਨ ਇਲੈਕਸ਼ਨ ਤੋਂ ਬਾਅਦ ਖਤਮ ਹੋ ਜਾਂਦਾ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਆ ਤੁਸੀਂ ਦੇਖ ਸਕਦੇ ਹੋ ਉਰੇ ਕੀ ਹਾਲ ਇੱਥੇ ਡੰਪ 'ਚ ਹੈ। ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ, ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ, ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ। ਇੱਥੇ ਮੈਨੂੰ ਦੱਸੋ ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ? ਹੁਣ ਮਿੱਟੀ ਕਿਉਂ ਪਾਉਂਦੇ ਆ ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਐ ਪਾਈਪ ਪਾ ਦਿੰਦੇ ਆ ਕੂੜੇ 'ਚ। ਉਹਦੇ ਨਾਲ ਕੀ ਹੁੰਦਾ, ਜਿਹੜੀ ਗਲਣ ਹੁੰਦੀ ਹੈ, ਉਹ ਗਲਣ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁੰਘ ਰਹੇ ਹਾਂ ਤੇ ਆ ਮੇਰਾ ਦਾੜਾ ਦੱਸਦਾ ਕਿ ਹਵਾ ਉਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ। ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ, ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ, ਉਹਨੂੰ ਫੂਕ ਕੇ ਟਰਬਾਈਨ ਚਲਾ ਕੇ ਬਿਜਲੀ ਪੈਦਾ ਕਰਦੇ ਆ। ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ? ਪਹਾੜ ਦੇ ਗੰਦ, ਪਹਾੜ ਗੰਦ ਉਰੇ ਅੰਮ੍ਰਿਤਸਰ 'ਚ ਖੜਾ ਕਰਤਾ ਹੈਗਾ। ਇਹ ਤਾਂ ਜੇ ਸਾਇੰਟੀਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ 'ਚ, ਘੱਟ ਸਮੇਂ 'ਚ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈਗਾ।
ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਸਿਆਣ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਆ, ਹਰਮੰਦਰ ਸਾਹਿਬ ਤੋਂ ਉੱਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ, ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ। ਪਰ ਜਿਹੜਾ ਹੁਣ ਇਹ ਉਰੇ ਸਥਾਪਿਤ ਹੈ, ਇਹਦੀ ਕੋਈ ਸਾਇੰਟੀਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ। ਸੋ ਇਹ ਜਾਣ ਬੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ, ਉਹਨਾਂ ਨੇ ਉਰੇ ਗੰਦ ਤਾਂ ਪਾਇਆ ਤਾਂ ਕਿ ਸੰਗਤਾਂ ਦੇ ਨੱਕ 'ਚ ਇਹ ਦਮ ਕਰੇ ਤੇ ਉਰੇ ਸੰਗਤ ਨਾ ਆਏ। ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ।
ਨਵਜੋਤ ਸਿੰਘ ਸਿੱਧੂ ਵੱਲੋਂ ਇੱਥੇ ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਹੈ ਬਣਾਈ ਜਾਏਗੀ। ਉਸ ਤੋਂ ਬਾਅਦ ਉਹਨਾਂ ਦੀ ਹਾਰ ਹੋਈ, ਇੰਦਰਬੀਰ ਸਿੰਘ ਬੁਲਾਰੀਆ ਦੀ ਹਾਰ ਹੋਈ। ਕੀ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ? ਔਰ ਦੂਸਰੀ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨਿੱਝਰ ਸਾਹਿਬ ਤੇ ਖੁਦ ਕਹਿੰਦੇ ਸੀ ਇੱਥੋਂ ਬਿਜਲੀ ਪੈਦਾ ਕੀਤੀ ਜਾਏਗੀ।
ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਉਰੇ, ਨਾ ਸੁੰਦਰ ਨਿੱਝਰ ਸਾਹਿਬ ਨਜ਼ਰ ਆ ਰਹੇ ਆ, ਤੇ ਆਹ ਦੇਖ ਲਓ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ। ਸੋ ਇਹ ਗੱਲਾਂ ਝੂਠੀਆਂ, ਇਹ ਹੋਣੀਆਂ ਚਾਹੀਦੀਆਂ, ਲਾਗੂ ਹੋਣੀਆਂ ਚਾਹੀਦੀਆਂ। ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ, ਐਸਜੀਪੀਸੀ ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉੱਥੇ ਦਰਸ਼ਨ ਕਰਦੀ ਹੈ, ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਰੱਖਦੇ ਆ, ਇਹ ਜੇ ਉੱਚੀ ਥਾਂ ਬਣਾ ਕੇ ਇੱਥੋਂ ਗੰਦ ਤੇ ਮੁਸ਼ਕ ਹੀ ਭੇਜਣੀ ਹੈਗੀ ਹੈ ਤਾਂ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ। ਜਿਹੜਾ ਉਰੇ ਟੂਰਿਸਟ ਆਉਂਦਾ ਹੈ, ਉਹ ਵੀ ਇਸ ਤੋਂ ਝਿਜਕ ਆਉਂਦਾ ਹੈਗਾ। ਜਿਹੜੀ ਨਾਲ ਦੇ ਉਰੇ ਡਿਵੈਲਪਮੈਂਟ ਹੋ ਰਹੀ ਹੈ, ਸਾਰਿਆਂ ਦੀ ਲੈਂਡ ਪ੍ਰਾਈਸਸ, ਸਾਰਿਆਂ ਦੀ ਪ੍ਰਾਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ। ਸੋ ਇਹ ਬਹੁਤ ਗੰਭੀਰ ਮਸਲਾ ਹੈ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ।
ਲੇਕਿਨ ਜਦੋਂ ਚੋਣਾਂ ਹੁੰਦੀਆਂ ਉਦੋਂ ਕਿਸ ਤਰ੍ਹਾਂ ਇਮਾਨ ਜੀ ਇਹਨਾਂ ਨੂੰ ਯਾਦ ਆ ਜਾਂਦੀ ਹੈ? ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ, ਵੱਡੇ ਵਾਅਦੇ ਵੀ ਕੀਤੇ ਜਾਂਦੇ ਨੇ। ਕੀ ਲੱਗਦਾ ਕਿ ਆਮ ਲੋਕਾਂ ਨੂੰ ਸਿਰਫ ਠੱਗਣ ਦਾ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ?
ਇਹ ਤਾਂ ਜੀ ਉਰੇ ਮੋਰਚੇ ਲੱਗਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਲਾਨ ਕਰ ਰਹੀ ਹੈ ਉਰੇ ਮੋਰਚੇ ਲਾਉਣ ਦਾ। ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ, ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਹੈ। ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ।
ਇਨ ਫਿਊਚਰ ਕੁਝ ਹੈ ਜੀ ਪਲਾਨ ਆਊਟ ਕੀਤਾ ਜੀ?
ਬਿਲਕੁਲ ਕਰ ਰਹੇ ਹਾਂ। 15 ਤਰੀਕ ਨੂੰ ਅਸੀਂ ਉਰੇ ਜਿਹੜਾ ਪ੍ਰੋਗਰਾਮ ਕੀਤਾ ਉਹਦੇ 'ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਹੈ, ਸਾਡੀ ਆਵਾਜ਼ ਬੁਲੰਦ ਨਹੀਂ ਹੋਣ ਦਿੱਤੇ। ਔਰ ਜਿਹੜੇ ਹੋਰ ਤਰ੍ਹਾਂ ਦੇ ਵੱਡੇ ਹਿੰਦੂ ਧਰਮ ਦੇ ਸ਼ਹਿਰ ਹੈ, ਉਹਨਾਂ ਦੇ ਵਿੱਚ ਅਯੋਧਿਆ 'ਚ ਵੱਡੇ ਵੱਡੇ ਮੰਦਿਰ ਦੇ ਪੈਸੇ ਬਣ ਰਹੇ ਆ, ਦਿੱਤੇ ਜਾ ਰਹੇ ਆ, ਪਰ ਇੱਥੇ ਜਿੱਥੇ ਬਣਿਆ ਹੋਇਆ ਸਿੱਖਾਂ ਦਾ ਇੱਕ ਹਰਮੰਦਰ ਸਾਹਿਬ ਹੈਗੇ, ਇੱਥੇ ਗੰਦਗੀ ਦਾ ਮੁਸ਼ਕ ਨਾਲ ਬੰਦੇ ਭਜਾਏ ਜਾ ਰਹੇ ਆ। ਇਹ ਤਾਂ ਬਹੁਤ ਮੇਰਾ ਖਿਆਲ ਹੈ ਬਹੁਤ ਮਾੜੀ ਸੋਚ ਸੈਂਟਰ ਦੀ, ਪੰਜਾਬ ਸਰਕਾਰ ਦੀ ਹੈ ਕਿ ਗੰਦ ਪਾ ਕੇ ਇੱਥੇ ਧਰਮ ਦੇ ਨਾਲ ਕੋਈ ਲੱਗਣ ਹੀ ਨਾ ਦਿਓ ਤੇ ਉੱਥੇ ਨਵੀਂ ਨਵੀਆਂ ਇਮਾਰਤਾਂ ਖੜਾ ਕਰਕੇ ਉੱਥੇ ਭੇਜੀ ਜਾਓ।
ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਗੋਲਡ ਚੜਵਾਇਆ ਗਿਆ ਸੀ ਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਸੀ। ਹੁਣ ਅਸੀਂ ਉਸ ਤਖਤ ਦੀ ਤਾਂ ਗੱਲ ਕਰਦੇ ਹਾਂ ਕਿ ਜਿਹੜਾ ਇੰਗਲੈਂਡ 'ਚ ਪਿਆ ਉਹਨੂੰ ਵਾਪਸ ਲਿਆਂਦਾ ਜਾਵੇ, ਕੋਹੀਨੂਰ ਹੀਰੇ ਦੀ ਗੱਲ ਕੀਤੀ ਜਾਂਦੀ। ਕੀ ਲੱਗਦਾ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੋ ਕਿ ਸਭ ਤੋਂ ਵੱਡਾ ਕੋਹੀਨੂਰ ਹੀਰਾ ਸਾਡਾ, ਅਸੀਂ ਉਹਨੂੰ ਸਾਂਭ ਲਈਏ ਤੇ ਅਸੀਂ ਸ਼ਾਇਦ ਹੋ ਸਕਦਾ ਕਿ ਸਾਰੀ ਦੁਨੀਆ ਦੇ ਅਵਲ ਨੰਬਰ ਤੇ ਆ ਸਕਦੇ ਹਾਂ।
ਕੋਹੀਨੂਰ ਹੀਰਾ ਸਿੱਖ ਕੌਮ ਦਾ ਹੈਗਾ, ਮਹਾਰਾਜਾ ਰਣਜੀਤ ਸਿੰਘ ਦਾ, ਸਾਡਾ ਹੱਕ ਹੈ ਤੇ ਅਸੀਂ ਮੰਗਾਂਗੇ। ਪਰ ਇਹ ਗੱਲ ਸੱਚੀ ਹੈ ਕਿ ਜਿੱਥੇ ਹੀਰਿਆਂ ਦੀ ਗੱਲ ਹੁੰਦੀ ਹੈ, ਉਹਦਾ ਕੋਈ ਮੁੱਲ ਨਹੀਂ ਹਰਮੰਦਰ ਸਾਹਿਬ ਦਾ। ਉਹ ਹੀਰਿਆਂ ਤੋਂ ਕਿਤੇ ਜ਼ਿਆਦਾ ਸਿੱਖਾਂ ਵਾਸਤੇ ਇੱਕ ਜ਼ਿਆਦਾ ਮੁੱਲ ਦੀ ਚੀਜ਼ ਹੈਗੀ ਹੈ। ਵੈਸੇ ਮੁੱਲ ਦੀ ਹੈ ਨਹੀਂ, ਇਹ ਤਾਂ ਸਿੱਖੀ ਦਾ ਘਰ ਹੈ। ਸੋ ਇਹ ਤੁਹਾਡੀ ਗੱਲ ਸੱਚੀ ਹੈ ਕਿ ਹਰਮੰਦਰ ਸਾਹਿਬ ਦਾ ਕੋਹੀਨੂਰ ਨਾਲ ਕੋਈ ਮੇਲ ਨਹੀਂ।
ਮਾਨ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਬਹੁਤ ਪਵਿੱਤਰ ਸਥਾਨ ਹੈ, ਜਿਸ ਨੂੰ ਲੈ ਕੇ ਹਰੇਕ ਵਰਗ ਦੀ ਨਜ਼ਰ ਰਹਿੰਦੀ ਹੈ, ਲੇਕਿਨ ਲੱਗਦਾ ਨਹੀਂ ਕਿ ਇਹ ਡੰਪ ਜਿਹੜਾ ਆ ਦਾਗ ਬਣ ਕੇ ਨਜ਼ਰ ਆ ਰਿਹਾ ਔਰ ਇਸ ਦੀ ਗੰਦਗੀ ਕਰਕੇ ਗੋਲਡ ਬਹੁਤ ਖਰਾਬ ਹੋ ਰਿਹਾ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਜੀ?
ਇਹ ਤਾਂ ਜੀ ਬਹੁਤ ਕਲੰਕ ਹੈ ਸਾਡੇ ਮੱਥੇ ਦੇ ਉੱਤੇ ਕਿ ਜਦੋਂ ਵੀ ਇਲੈਕਸ਼ਨਸ ਆਉਂਦੇ ਆ, ਸਾਰੇ ਲੀਡਰ ਇੱਥੇ ਵਾਅਦਾ ਕਰਕੇ ਜਾਂਦੇ ਆ ਕਿ ਇਹਨੂੰ ਚੁਕਾਵਾਂਗੇ ਜਾਂ ਇਸ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਇੰਟੀਫਿਕਲੀ ਇਸ ਨੂੰ ਠੀਕ ਕਰਕੇ ਇਹਦੇ ਚੋਂ ਬਿਜਲੀ ਵੀ ਪੈਦਾ ਹੋ ਸਕਦੀ ਹੈ, ਇੱਥੇ ਸਾਰਾ ਕੁਝ ਹੋ ਸਕਦਾ ਹੈ, ਪਰ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ। ਕੇਜਰੀਵਾਲ ਸਾਹਿਬ ਜਦੋਂ ਪਹਿਲਾਂ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਅੰਮ੍ਰਿਤਸਰ ਨੂੰ ਦੇਣਾ, ਪਰ ਅਜੇ ਤੱਕ ਦਿੱਤਾ ਹੀ ਨਹੀਂ ਹੈ, ਉਹਨਾਂ ਦੀ ਸਰਕਾਰ ਹੈ। ਤੇ ਫਿਰ ਜਿਹੜੇ ਸਾਡੇ ਐਸਜੀਪੀਸੀ ਦੇ ਗੁਰਦੁਆਰੇ 87 ਦਫਾ ਦੇ ਥੱਲੇ ਆਉਂਦੇ ਹੈ, ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਹੈਗੀ ਹੈ ਪੰਜਾਬ ਸਰਕਾਰ ਦੀ, ਉਹ ਵੀ ਸੁੱਤੇ ਪਏ, ਉਹਨਾਂ ਦੇ ਵੀ ਇਲੈਕਸ਼ਨ ਨਹੀਂ ਕਰਾਉਂਦੇ। ਤੇ ਜਿਹੜੇ ਐਸਜੀਪੀਸੀ ਦੇ ਤਹਿਤ ਗੁਰਦੁਆਰਾ ਸਾਹਿਬ ਆਉਂਦੇ ਹੈ, ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਸੈਂਟਰ ਮੋਦੀ ਦੀ ਸਰਕਾਰ ਦੀ ਹੈਗੀ ਹੈ, ਉਹ ਵੀ 14 ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਕਰਾ ਰਹੇ। ਤੇ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਫੱਟੜ ਹੋਏ ਹੋਏ ਹੈ ਇਹਨਾਂ ਜ਼ੁਲਮਾਂ ਦੇ ਨਾਲ, ਜਦ ਦਾ ਇਹ ਹਿੰਦੁਸਤਾਨ 1947 ਦੇ ਵਿੱਚ ਬਣਿਆ ਹੈਗਾ। ਕੋਈ ਸਾਡੀ ਪੁੱਛਗਿੱਛ ਨਹੀਂ, ਕੋਈ ਸੈਂਟਰ ਦੇ ਵਿੱਚ ਸਾਡਾ ਵਜ਼ੀਰ ਨਹੀਂ ਹੈ, ਕੋਈ ਗੱਲ ਨਹੀਂ ਹੈ। ਤੇ ਨਾਲ ਲੱਗਦਾ ਪਾਕਿਸਤਾਨ ਹੈ, ਜਦੋਂ ਸਾਡੇ ਜਥੇ ਉੱਥੇ ਧਾਰਮਿਕ ਜਾਂਦੇ ਹੈ, ਉਹਨਾਂ ਦੀਆਂ ਵੀ ਰਿਪੋਰਟਾਂ ਹੀ ਹੈਗੀਆਂ ਕਿ ਇਹ ਤਾਂ ਮੁਸ਼ਕਲ ਲਾਹੌਰ ਤੱਕ ਜਾਂਦਾ ਹੈ। ਤੇ ਇਹ ਤਾਂ ਫਿਰ ਪਾਕਿਸਤਾਨ ਦੀ ਗੌਰਮੈਂਟ ਨੂੰ ਵੀ ਦਿੱਲੀ ਨੂੰ ਲਿਖਣਾ ਚਾਹੀਦਾ ਕਿ ਇਹ ਜਿਹੜਾ ਗੰਦਗੀ ਦਾ ਢੇਰ ਸਾਡੇ ਸਿਰ ਦੇ ਉੱਤੇ ਰੱਖਤਾ ਸਿੱਖਾਂ ਦੇ ਉੱਤੇ ਤੇ ਮੁਸਲਮਾਨਾਂ ਦੇ ਉੱਤੇ, ਤੇ ਇਹਨਾਂ ਨੂੰ ਤਾਂ ਚੱਕਣਾ ਚਾਹੀਦਾ, ਤਾਂ ਇਹਦਾ ਇੰਤਜ਼ਾਮ ਕੀਤਾ ਜਾਂਦਾ ਚਾਹੀਦਾ। ਤੇ ਜੇ ਸ਼ਰਮਿੰਦਾ ਕਰਨਾ ਹਿੰਦੁਸਤਾਨ ਨੂੰ, ਪਾਕਿਸਤਾਨ ਕਹਿ ਦੇ ਅਸੀਂ ਖਰਚਾ ਅਸੀਂ ਝੱਲ ਲਾਂਗੇ ਤੇ ਇਹਨੂੰ ਠੀਕ ਕਰ ਦਾਂਗੇ। ਇਹ ਜੇ ਮਨਜ਼ੂਰ ਹੋਵੇ ਇੰਡੀਆ ਨੂੰ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਤੁਸੀਂ ਵੀ ਖਰਚਾ ਦਿਓ, ਜੇ ਇੰਡੀਆ ਨਹੀਂ ਸਾਡੀ ਗੱਲ ਕਰਨਾ ਚਾਹੁੰਦਾ।
ਲੇਕਿਨ ਮਾਨ ਸਾਹਿਬ, ਜਦੋਂ ਵੀ ਚੋਣਾਂ ਹੁੰਦੀਆਂ ਨੇ ਉਦੋਂ ਬਹੁਤ ਸਾਰੇ ਇੱਥੇ ਵਾਅਦੇ ਵੀ ਕੀਤੇ ਜਾਂਦੇ ਨੇ, ਇੱਥੇ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ, ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ, ਕੁਝ ਹੀ ਘੰਟਿਆਂ ਦੇ ਵਿੱਚ ਇਸ ਨੂੰ ਚੁਕਾ ਦਿੱਤਾ ਜਾਵੇਗਾ, ਇਸ ਤੋਂ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ। ਕੀ ਲੱਗਦਾ ਫੂਕ ਨਿਕਲ ਜਾਂਦੀ ਹੈ ਜਦੋਂ ਕੁਰਸੀ ਤੇ ਬੈਠੇ ਜਾਂਦੇ?
ਨਹੀਂ, ਉਹਨਾਂ ਦੀ ਫੂਕ ਨਹੀਂ ਨਿਕਲਦੀ। ਫੂਕ ਨਿਕਲਦੀ ਹੈ ਤੁਹਾਨੂੰ ਤੁਹਾਡੀ ਜਿਹੜੇ ਵੋਟਰ ਹੈਗੇ ਆ, ਤੁਸੀਂ ਫਿਰ ਵੋਟ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ? ਕਸੂਰ ਤਾਂ ਤੁਹਾਡਾ ਵੀ ਹੈ ਤੇ ਜਿਹੜੇ ਬੰਦੇ ਇੱਥੇ ਵਾਅਦੇ ਵੀ ਕਰਕੇ ਜਾਂਦੇ ਆ।
ਲੇਕਿਨ ਬਹੁਤ ਸਾਰੀਆਂ ਮੌਤਾਂ ਵੀ ਇੱਥੇ ਹੋਈਆਂ ਨੇ ਇਸ ਗੰਦਗੀ ਕਰਕੇ।
ਸਾਰਾ ਕੁਝ ਹੋਇਆ ਜੀ, ਪਰ ਜਿਹੜੇ ਵੋਟਰ ਹੈ, ਜਦੋਂ ਉਹ ਵੋਟ ਪਾਉਂਦੇ ਉਦੋਂ ਨਹੀਂ ਸੋਚਦੇ ਕਿ ਇਹ ਲੀਡਰ ਨੇ ਸਾਡੇ ਨਾਲ ਆਹ ਵਾਅਦੇ ਕੀਤੇ ਆ।
ਮਾਨ ਸਾਹਿਬ, ਅਕਾਲੀ ਦਲ ਨੂੰ ਵੀ ਲੋਕਾਂ ਨੇ ਵੇਖਿਆ, ਕੀ ਨਾਮ, ਕਾਂਗਰਸ ਨੂੰ ਵੀ ਲੋਕਾਂ ਨੇ ਵੇਖਿਆ। ਇਸ ਵਾਰ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀਗਾ ਕਿ ਅਸੀਂ ਇਸ ਨੂੰ ਹਟਾਵਾਂਗੇ। ਕੀ ਲੱਗਦਾ ਕਿ ਇਹ ਸਿਰਫ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਿਰਫ ਬੁਖਲਾਹਟ ਹੀ ਦਿੱਤੀ ਹੈ, ਉਸ ਤੋਂ ਬਾਅਦ ਕਦੀ ਵੀ ਨਿੱਜਰ ਸਾਹਿਬ ਇੱਥੇ ਨਜ਼ਰ ਨਹੀਂ ਆਏ?
ਹਾਂ, ਕਿਹਾ ਸੀ।
ਜੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਗੁਰਜੀਤ ਔਜਲਾ ਜੀ, ਉਹਨਾਂ ਵੱਲੋਂ ਤਿੰਨ ਚਾਰ ਵਿਜ਼ਿਟ ਕੀਤੀਆਂ ਗਈਆਂ, ਹੁਣ ਉਹ ਵੀ ਨਹੀਂ ਨਜ਼ਰ ਆ ਰਹੇ। ਕੀ ਲੱਗਦਾ ਕਿ ਜਿਹੜੀ ਜਨਤਾ ਉਹ ਕਿਸ ਚੱਕੀ 'ਚ ਪਿਸਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੈ? ਕੀ ਲੱਗਦਾ ਕਿ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਰਹੇ ਨੇ?
ਮੇਰਾ ਤਾਂ ਖਿਆਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਇੱਥੋਂ ਦੇ ਕਮਿਸ਼ਨਰ ਸਾਹਿਬ ਨੂੰ ਮੈਂ ਗੱਲ ਕਰਨਾ ਚਾਹੁੰਦਾ ਸੀ ਕੱਲ੍ਹ, ਉਹਨਾਂ ਨੇ ਟੈਲੀਫੋਨ ਹੀ ਨਹੀਂ ਮੇਰਾ ਚੱਕਿਆ, ਜਦ ਕਿ ਉਹਨਾਂ ਨੂੰ ਪਤਾ ਸੀਗਾ ਕਿ ਮੈਂ ਟੈਲੀਫੋਨ ਕਰਨਾ ਚਾਹੁੰਦਾ। ਤੇ ਇਹੋ ਜਿਹੇ ਹਾਲਾਤ ਜੇ ਵਿਗੜੇ ਹੋਏ ਹੈ ਇੱਥੋਂ ਦੇ ਅਫਸਰਸ਼ਾਹੀ ਦੇ, ਤਾਂ ਇਹ ਤਾਂ ਬੁਰੀ ਗੱਲ ਹੈ ਕਿ ਇਹ ਅਸੀਂ ਕ੍ਰਾਈਮ 'ਤੇ ਗੱਲ ਕਰਨੀ ਹੈ, ਇੱਥੋਂ ਦੇ ਵਾਤਾਵਰਨ ਦੀ ਗੱਲ ਕਰਨੀ ਹੈ। ਇੱਥੇ ਜਿਹੜੀ ਬਦਬੂ ਜਾਂਦੀ ਹੈ ਦਰਬਾਰ ਸਾਹਿਬ 'ਚ, ਫਿਰ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਜਾਂਦੀ ਹੈ ਉਹੀ ਬਦਬੂ, ਤੇ ਇਹ ਤਾਂ ਫਿਰ ਸਾਰਿਆਂ ਦਾ ਨੁਕਸਾਨ ਹੋ ਰਿਹਾ। ਇੱਥੇ ਕਿਉਂ ਨਹੀਂ ਬੋਲਦੇ ਸਾਰੇ ਜਾਣੇ ਤੇ ਕਿਉਂ ਨਹੀਂ ਕਰਦੇ ਹੈਗੇ?
ਕੀ ਲੱਗਦਾ ਹੈ ਕਿ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਉੱਤੇ ਗੋਲਡ ਲੱਗਾ, ਮਹਾਰਾਜਾ ਰਣਜੀਤ ਸਿੰਘ ਵੱਲੋਂ ਜਿਹੜੀ ਸੇਵਾ ਨਿਭਾਈ ਗਈ ਸੀ, ਕੀ ਲੱਗਦਾ ਕਿ ਉਹ ਵੀ ਹੁਣ ਗੋਲਡ ਕਾਲਾ ਪੈਣਾ ਸ਼ੁਰੂ ਹੋ ਗਿਆ, ਉਹਦੀ ਵੀ ਸੇਵਾ ਜਿਹੜੀ ਹੈ ਹਰ ਸਾਲ ਹੁਣ ਕਰਵਾਉਣੀ ਪੈ ਇਸ ਕਰਕੇ?
ਉਹ ਤਾਂ ਫਿਰ ਸੇਵਾ ਤਾਂ ਘਟੂਗੀ, ਕਿਉਂ ਕਰਕੇ ਇਲੈਕਸ਼ਨ ਹੀ ਨਹੀਂ ਸੈਂਟਰ ਕਰਾ ਰਿਹਾ। ਇਹ ਡੈਡ ਕਰਨਾ ਚਾਹੁੰਦਾ ਸਾਡਾ ਜਮਹੂਰੀਅਤ ਨੂੰ, ਮਾਰਨਾ ਚਾਹੁੰਦਾ ਹੈ ਕਿ ਸਿੱਖਾਂ ਦੀ ਜਮਹੂਰੀਅਤ ਜਿਹੜੀ 1925 ਦੇ ਵਿੱਚ ਕਾਨੂੰਨ ਦੇ ਰਾਹੀਂ ਸਥਾਪਿਤ ਹੋਈ ਸੀਗੀ ਐਸਜੀਪੀਸੀ, ਉਸ ਨੂੰ ਖਤਮ ਕਰਨਾ ਚਾਹੁੰਦਾ ਹੈਗਾ। ਫਿਰ ਉਹਨਾਂ ਨੂੰ ਪਤਾ ਲੱਗੂਗਾ ਕਿ ਇਹ ਵਾਕਈ ਇੱਥੇ ਕੋਈ ਸਮੱਸਿਆ ਹੈਗੀ ਹੈ। ਸੱਚੀ ਕਰਾ ਦਾਂਗੇ, ਐਵੇਂ ਨਹੀਂ ਇਹ ਅਸੀਂ ਐ ਨਹੀਂ ਬੋਲਦੇ ਹੁੰਦੇ। ਜੇ ਤਾਕਤ ਦਿੰਦੀ ਹੈ ਸਾਨੂੰ ਪਬਲਿਕ, ਇਹਨਾਂ ਦਾ ਟੈਂਟ ਉੱਥੇ ਲਾਵਾਂਗੇ ਬਰਫ਼ ਦੇ ਵਿੱਚ। ਉਹ ਦੇਖੋ ਕਿੱਡੀ ਸੋਹਣੀ ਬਰਫ਼ ਹੈ। ਸ਼ਿਮਲੇ ਜਾਣਾ, ਡਲਹੌਜ਼ੀ ਜਾਣਾ, ਕਸ਼ਮੀਰ ਜਾਣਾ, ਇੱਥੇ ਹੀ ਇਹਨਾਂ ਦੇ ਬਣਾ ਦਾਂਗੇ ਸਾਰੇ।
ਲੇਕਿਨ ਮਾਨ ਸਾਹਿਬ, ਲੱਗਦਾ ਨਹੀਂ ਚੋਣਾਂ 'ਚ ਹੀ ਯਾਦ ਆ ਜਾਂਦਾ ਸਾਰਿਆਂ ਨੂੰ? ਤੁਸੀਂ ਚੋਣਾਂ ਤੋਂ ਪਹਿਲੋਂ ਆਏ ਹੋ, ਹੁਣ ਇੱਕ ਵਾਰ ਫਿਰ ਤੋਂ ਕੀ ਲੱਗਦਾ ਕਿ ਇਹਨਾਂ ਨੂੰ ਚੋਣਾਂ 'ਚ ਕੀ ਯਾਦ ਆਉਂਦਾ?
ਹਾਂ,
ਕੀ ਲੱਗਦਾ?
ਫਿਰ ਮੈਂ ਤਾਂ ਹੀ ਤਾਂ ਕਹਿੰਦਾ ਕਿ ਉੱਥੇ ਰੈਸਟ ਹਾਊਸ ਬਣਾ ਕੇ ਤੇ ਉੱਥੇ ਰੱਖਾਂਗੇ, ਫਿਰ ਇਹਨਾਂ ਨੂੰ ਪਤਾ ਲੱਗੂਗਾ ਕੀ ਹੈ।
ਲੇਕਿਨ ਮਾਨ ਸਾਹਿਬ, ਇਹਦੀ ਹਰ ਵਾਰੀ ਆਵਾਜ਼ ਜ਼ਰੂਰ ਚੱਕੀ ਜਾਂਦੀ ਹੈ, ਲੇਕਿਨ ਇਹਦਾ ਹੱਲ ਨਹੀਂ ਹੋ ਪਾਉਂਦਾ। ਤੁਸੀਂ ਮੰਨ ਸਕਦੇ ਹੋ ਕਿ ਇਹਦਾ ਹੱਲ ਕੱਢਣਾ ਚਾਹੀਦਾ ਪੁਖਤਾ?
ਨਹੀਂ, ਫਿਰ ਐਂ ਹੈ ਨਾ ਕਿ ਪਬਲਿਕ ਵੀ ਉਹੋ ਜਿਹੀ ਹੈ ਜਿਹੋ ਜਿਹੇ ਲੀਡਰ ਹੈਗੇ ਆ। ਹੁਣ ਲੀਡਰ ਤਾਂ ਪਬਲਿਕ ਚੁਣਦੀ ਹੈ ਤੇ ਪਬਲਿਕ ਨੂੰ ਨਹੀਂ ਦਿਖਦਾ ਕਿ ਇਹ ਝੂਠ ਮਾਰ ਕੇ ਚਲੇ ਜਾਂਦੇ ਆ, ਫਿਰ ਉਹਨਾਂ ਦੇ ਬਕਸਿਆਂ ਦੇ ਵਿੱਚ ਵੋਟ ਪਾਈ ਜਾਂਦੇ ਆ।
ਹਾਂਜੀ ਹਾਂ, ਲੇਕਿਨ ਅਕਾਲੀ ਦਲ ਦੇ ਇੱਕ ਬੜੇ ਵੱਡੇ ਲੀਡਰ ਨੇ ਅਸਤੀਫਾ ਵੀ ਦਿੱਤਾ ਸੀ ਕਿਸੇ ਕਰਕੇ ਕਿ ਜੇਕਰ ਇਹ ਡੰਪ ਨਹੀਂ ਚੁੱਕਿਆ ਜਾਂਦਾ ਤੇ ਮੈਂ ਉਹਦੇ ਕਰਕੇ ਅਸਤੀਫਾ ਦੇਣਾ। ਕੀ ਲੱਗਦਾ ਕਿ ਉਹ ਵੀ ਇੱਕ ਸ਼ਰੂਕਾ ਲੱਗਦਾ ਤੁਹਾਨੂੰ? ਕੀ ਲੱਗਦਾ ਕਿ ਸਿਰਫ ਇੱਕ ਵੋਟ ਬੈਂਕ ਕਰਕੇ ਦਿੱਤਾ ਗਿਆ ਉਸ ਟਾਈਮ ਤੇ ਅਸਤੀਫਾ ਦਿੱਤਾ ਗਿਆ?
ਨਹੀਂ ਜੀ, ਇਹ ਸਾਡਾ ਕਸੂਰ ਹੈ ਜਿਹੜੇ ਅਸੀਂ ਵੋਟਰ ਹੈ ਨਾ, ਇਹ ਸਾਡਾ ਕਸੂਰ ਹੈ ਕਿ ਅਸੀਂ ਵੋਟ ਹੀ ਉੱਥੇ ਪਾਉਂਦੇ ਹੈ ਜਿਹੜੇ ਸਾਡੇ ਨਾਲ ਗਲਤ ਵਾਅਦੇ ਕਰਕੇ ਜਾਂਦੇ ਹੈ, ਤੇ ਫਿਰ ਅਸੀਂ ਵੋਟ ਪਾਉਂਦੇ ਹਾਂ, ਫਿਰ 5 ਸਾਲ ਪਿੱਟਦੇ ਰਹਿੰਦੇ ਹਾਂ।
ਹਾਂਜੀ,
ਤੇ ਫਿਰ ਮੇਰਾ ਮਤਲਬ ਪਿੱਟਣ ਦਾ ਰਿਵਾਜ ਪੈ ਗਿਆ ਸਾਡੇ ਵਿੱਚ ਬਸ।
ਲੇਕਿਨ ਮਾਨ ਸਾਹਿਬ, ਇਹਨੂੰ ਲੱਗਦਾ ਨਹੀਂ ਸ਼ਹਿਰ ਤੋਂ ਬਾਹਰ ਕੱਢ ਦੇਣਾ ਚਾਹੀਦਾ ਜੇਕਰ ਤੁਹਾਨੂੰ ਜਿਸ
ਮੈਂ ਕਹਿੰਦਾ ਤਾਂ ਹੈ ਕਿ ਕੋਈ ਚੱਜ ਦੇ ਬੰਦੇ ਇੱਥੇ ਬਣਨ, ਸਾਡਾ ਰਾਜ ਆਵੇ, ਇੱਥੇ ਤੰਬੂ ਲਾ ਦਈਏ ਮੋਦੀ ਦਾ ਤੇ ਇਹ ਕੇਜਰੀਵਾਲ ਦਾ, ਇਹ ਤਾਂ ਦੂਜੇ ਦਿਨ ਠੀਕ ਹੋ ਜਾਊਗਾ।
ਲੇਕਿਨ ਬਦਲਾਵ ਦੀ ਗੱਲ ਕੀਤੀ ਗਈ, ਬਦਲਾਵ ਵਾਲੇ ਸੱਦੇ ਹੀ, ਬਦਲਾਵ ਵਾਲੇ ਚ ਕੁਝ ਨਜ਼ਰ ਨਹੀਂ ਆਇਆ ਜੀ ਇੱਥੇ।
ਬਦਲਾਵ
ਕੀਤਾ ਹੀ ਨਹੀਂ ਗਾ ਤਾਂ ਨਜ਼ਰ ਕਿਉਂ ਆਉਣਾ?
ਚਲੋ ਫਿਰ ਹੁਣ।
ਠੀਕ ਹੈ, ਬਿਲਕੁਲ ਇਹ ਸਨ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਵੱਲੋਂ ਜਿਹੜਾ ਹੈ ਇੱਥੇ ਪਹੁੰਚ ਕੇ ਜਿਹੜਾ ਹੈ ਉਹ ਆਪਣਾ ਡੰਪ ਤੇ ਪਹੁੰਚਿਆ ਗਿਆ ਸੀ। ਦੂਸਰੇ ਪਾਸੇ ਇਮਾਨ ਸਿੰਘ ਮਾਨ ਹੋਣਾ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਜਲਦ ਹੀ ਇਸ ਨੂੰ ਲੈ ਕੇ ਮੋਰਚਾ ਜਿਹੜਾ ਹੈ ਉਹ ਜ਼ਰੂਰ ਖੋਲ੍ਹਿਆ ਜਾਏਗਾ ਅਤੇ ਨਾਲ ਹੀ ਇਸ ਡੰਪ ਨੂੰ ਲੈ ਕੇ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਹੋਣੀਆਂ ਉਸ ਨੂੰ ਬਚਾਇਆ ਵੀ ਜਾ ਸਕਦਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਹਮੇਸ਼ਾ ਹੀ ਡੰਪ ਦਾ ਮੁੱਦਾ ਹਮੇਸ਼ਾ ਹੀ ਨਜ਼ਰ ਆਉਂਦਾ ਰਹਿੰਦਾ ਹੈ, ਲੇਕਿਨ ਕਿਤੇ ਨਾ ਕਿਤੇ ਹਾਲਾਤ ਲਗਾਤਾਰ ਹੀ ਇੱਥੇ ਖਰਾਬ ਹੁੰਦੇ ਹੋਏ ਨਜ਼ਰ ਆਉਂਦੇ। ਕਿਸੇ ਸਮੇਂ ਇਸ ਜਗ੍ਹਾ ਦੇ ਉੱਤੇ ਅੱਗ ਲੱਗੀ ਹੋਈ ਨਜ਼ਰ ਆਉਂਦੀ ਸੀ। ਤੁਸੀਂ ਗੱਡੀਆਂ ਦੇਖ ਸਕਦੇ ਹੋ ਕਿ ਨਗਰ ਨਿਗਮ ਦੀਆਂ ਗੱਡੀਆਂ ਵਾ, ਉਸ ਦੇ ਟਾਇਰ ਹੀ ਨਹੀਂ ਹੈਗੇ, ਬਹੁਤ ਹਾਲਾਤ ਮਾੜੇ ਨੇ। ਜਿਸ ਜਗ੍ਹਾ ਪਾਸੇ ਵੇਖੋਗੇ ਤੁਸੀਂ ਡੰਪ ਦੇ ਨਜ਼ਦੀਕ ਬਹੁਤ ਸਾਰੀ ਗੰਦਗੀ ਜਿਹੜੀ ਆ ਇੱਥੇ ਮੌਜੂਦ ਹੈ ਔਰ ਇੰਨੀ ਕੁ ਸਮੈਲ ਆ ਰਹੀ ਹੈ ਇੱਥੇ ਕਿ ਖੜਾ ਹੋਣਾ ਵੀ ਮੁਸ਼ਕਲ ਹੈ। ਕੁਝ ਹੀ ਕਦਮਾਂ ਦੀ ਦੂਰੀ ਤੇ ਇੱਕ ਕਲੋਨੀ ਵੀ ਆ, ਜਿਸ ਨਾਲ ਲੋਕਾਂ ਨੂੰ ਕਾਫੀ ਗੰਭੀਰ ਬਿਮਾਰੀਆਂ ਕਰਕੇ ਉਹਨਾਂ ਨੂੰ ਜੂਝਣਾ ਪੈ ਰਿਹਾ। ਲੇਕਿਨ ਲਗਾਤਾਰ ਹੀ ਸਿਆਸਤਦਾਨ ਸਿਆਸਤ ਕਰਦੇ ਨੇ, ਇੱਥੇ ਪਹੁੰਚਦੇ ਨੇ, ਕੂੜੇ ਦੇ ਡੰਪ ਨੂੰ ਦੂਰ ਕਰਨ ਦੀ ਗੱਲ ਵੀ ਕੀਤੀ ਜਾਂਦੀ ਹੈ, ਲੇਕਿਨ ਜਿਹੜਾ ਕੰਮ ਹੈ ਉਹ ਹਾਸ਼ੀਏ ਤੇ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਹਾਲਾਂਕਿ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵੀ ਇੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਵੀ ਜਿਹੜੀਆਂ ਮਸ਼ੀਨਸ ਨੇ ਉਹਨਾਂ ਨੂੰ ਲਿਆਂਦਾ ਜਾਂਦਾ, ਕਿਹਾ ਜਾਂਦਾ ਕਿ ਇਸ ਨੂੰ ਮਸ਼ੀਨਾਂ ਨੂੰ ਜਿਹੜਾ ਹੈ ਉਹ ਚਲਾਇਆ ਜਾਵੇਗਾ ਤਾਂ ਜੋ ਕਿ ਲੋਕਾਂ ਲਈ ਜਿਹੜੀ ਹੈ ਸਹੂਲਤ ਪੈਦਾ ਕੀਤੀ ਜਾਵੇ। ਹਾਲਾਂਕਿ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਜਦੋਂ ਉਹਨਾਂ ਦੀ ਸਰਕਾਰ ਸੀ ਉਸ ਵੇਲੇ ਇੰਦਰਬੀਰ ਸਿੰਘ ਬੁਲਾਰੀਆ ਨਾਲ ਮਿਲ ਕੇ ਇਸੇ ਜਗ੍ਹਾ ਤੇ ਇੱਕ ਵੱਡੀ ਮੀਟਿੰਗ ਕਰ ਇਸ ਜਗ੍ਹਾ ਨੂੰ ਜਿਹੜਾ ਸੀਗਾ ਸੁੰਦਰੀਕਰਨ ਇੱਕ ਖਾਸ ਤੌਰ ਤੇ ਕਰਨ ਦੀ ਗੱਲ ਕਹੀ ਗਈ ਸੀ ਔਰ ਬਹੁਤ ਸਾਰੀ ਪਾਰਕ ਬਣਾਉਣ ਦੀ ਗੱਲ ਜਿਹੜੀ ਸੀ ਉਹ ਕਹੀ ਗਈ। ਜਦੋਂ ਸਰਕਾਰ ਬਦਲੀ ਉਸ ਤੋਂ ਬਾਅਦ ਜਿਹੜਾ ਇਸ ਇਲਾਕੇ ਦੇ ਐਮਐਲਏ ਨੇ ਇੰਦਰਬੀਰ ਸਿੰਘ ਨਿੱਝਰ, ਉਹਨਾਂ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਇਸ ਨੂੰ ਜਿਹੜਾ ਇਸ ਤੋਂ ਬੱਤੀ ਪੈਦਾ ਜਿਹੜੀ ਆ ਉਹ ਕੀਤੀ ਜਾਵੇਗੀ, ਬੱਤੀ ਪੈਦਾ ਕਰਕੇ ਜਿਹੜੇ ਲੋਕਾਂ ਨੂੰ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਹਾਲਾਤ ਲਗਾਤਾਰ ਹੀ ਇੱਥੇ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਦੋਂ ਇਹ ਹਵਾਵਾਂ ਇੱਧਰ ਪਹੁੰਚਦੀਆਂ ਨੇ ਤਾਂ ਬਹੁਤ ਸਮੈਲ ਜਿਹੜੀ ਆ ਉੱਥੇ ਪਹੁੰਚਦੀ ਹੋਈ ਨਜ਼ਰ ਆਉਂਦੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਇੰਦਰਬੀਰ ਸਿੰਘ ਬੁਲਾਰੀਆ ਵੱਲੋਂ ਇਸੇ ਕਰਕੇ ਅਸਤੀਫਾ ਦਿੱਤਾ ਗਿਆ ਸੀ ਕਿ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ ਦਾ ਟਰੀਟਮੈਂਟ ਜਿਹੜਾ ਸੀਗਾ ਉਹ ਨਹੀਂ ਕੀਤਾ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਕਾਂਗਰਸ ਦੀ ਸਰਕਾਰ 5 ਸਾਲ ਰਹੀ, ਉਦੋਂ ਵੀ ਇਸ ਦਾ ਡੰਪ ਦਾ ਹਾਲਾਤ ਇਸ ਤੋਂ ਵੱਧ ਤੋਂ ਬਦਤਰ ਹੋਏ ਨਜ਼ਰ ਆਏ ਸੀ, ਲੇਕਿਨ ਹੁਣ ਹਾਲਾਤ ਹੋਰ ਵੀ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਇਸ ਨੂੰ ਲੈ ਕੇ ਹੁਣ ਵੱਡਾ ਮੋਰਚਾ ਜਿਹੜਾ ਹੈ ਉਹ ਖੋਲ੍ਹਿਆ ਜਾਵੇਗਾ ਤਾਂ ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਣ ਵਾਲੀ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਫਾਇਦਾ ਜਿਹੜਾ ਹੈ ਉਹ ਖਾਸ ਸਮੈਲ ਜਿਹੜੀ ਆ ਉਹ ਨਾ ਪਹੁੰਚ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।